ਇਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਔਰ ਇੱਕ ਐਂਕਰ ਦੀਪ ਬਾਜਵਾ ਜਿਹੜੇ ਮਸੀਹ ਭਾਈ ਚਰਨ ਦੇ ਖਿਲਾਫ ਬਹੁਤ ਭੱਦੀ ਸ਼ਬਦਾਂ ਦੀ ਵਰਤਦੇ ਸੀ ਸਾਡੀ ਮਾਂ ਮਰੀਮ ਔਰ ਸਾਡੀ ਪੁੱਤ ਧਰਮ ਗ੍ਰੰਥ ਬਾਈਬਲ ਨੂੰ ਟਾਰਗੇਟ ਕੀਤਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੇ ਖਿਲਾਫ ਬੋਲਿਆ ਔਰ ਪ੍ਰਸ਼ਾਸਨ ਨੇ ਆਪਣੀ ਪੂਰੀ ਖੋਜ ਪੜਤਾਲ ਕਰਕੇ ਉਹ ਜਿਹੜੇ ਦੋਸ਼ੀ ਸੀ ਉਹਨਾਂ ਤੇ ਜਿਹੜੀ 295 ਇਹਦਾ ਪਰਚਾ ਦਰਜ ਕੀਤਾ ਜੀਸਸ ਤੇ ਗਲਤ ਟਿੱਪਣੀ ਕਰਨ ਵਾਲੇ ਇਕਬਾਲ ਢਿੱਲੋਂ ਦੇ ਖਿਲਾਫ ਹੋਇਆ 295 ਦਾ ਪਰਚਾ ਦਰਜ ਤੋਂ ਦੱਸਦੇ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਜਿਸ ਦੇ ਵਿੱਚ ਇਕਬਾਲ ਢਿੱਲੋਂ ਦਾ ਨਾਮ ਦਾ ਵਿਅਕਤੀ ਜੀਸਸ ਦੇ ਬਾਰੇ ਤੇ ਉਹਨਾਂ ਦੀ ਮਾਤਾ ਮਰੀਮ ਬਾਰੇ ਤੇ ਬਾਈਬਲ ਬਾਰੇ ਗਲਤ ਬੋਲ ਰਿਹਾ ਸੀ ਤੇ ਜਿਸ ਤੋਂ ਬਾਅਦ ਜਦੋਂ ਵੀਡੀਓ ਇਸਾਈ ਆਗੂਆਂ ਦੇ ਕੋਲ ਪਹੁੰਚੀ ਤਾਂ ਉਹਨਾਂ ਨੇ ਇਸ ਦੀ ਸ਼ਿਕਾਇਤ ਅੰਮ੍ਰਿਤਸਰ ਦੇ ਐਸਐਸਪੀ ਨੂੰ ਦਿੱਤੀ ਤੇ ਜਿਸ ਤੋਂ ਬਾਅਦ ਹੁਣ ਅੰਮ੍ਰਿਤਸਰ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਕਬਾਲ ਢਿੱਲੋਂ ਦੇ ਖਿਲਾਫ ਤੇ ਪੰਜਾਬੀ ਨਿਊਜ਼ ਚੈਨਲ ਜਿਸ ਉੱਤੇ ਇੰਟਰਵਿਊ ਅਪਲੋਡ ਹੋਈ ਸੀ ਉਸ ਤੇ 295 ਦਾ ਪਰਚਾ ਦਰਜ ਕਰ ਦਿੱਤਾ ਹੈ ਕਾਰਵਾਈ ਹੋਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਚਿਤਿੰਦਰ ਗੌਰਵ ਨੇ ਕੀ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰਣ ਮੇਰੇ ਵੱਲੋਂ ਜੀ ਐਮ ਸੀ ਦੀ ਮੈਂ ਪਰਮੇਸ਼ਵਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਜੋ ਪਰਮੇਸ਼ਵਰ ਨੇ ਸਾਡੀ ਜਿੱਤ ਕਰਵਾਈ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੀ ਸੀ ਜਿਦੇ ਵਿੱਚ ਅਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਔਰ ਇੱਕ ਐਂਕਰ ਦੀਪ ਬਾਜਵਾ ਜਿਹੜੇ ਮਸੀਹ ਭਾਈ ਚਲਦੇ ਖਿਲਾਫ ਬਹੁਤ ਭਡੀ ਸ਼ਬਦਾਵਲੀ ਵਰਤ ਰੇ ਸੀ ਔਰ ਜਿਨ੍ਹਾਂ ਨੇ ਸਾਡੀ ਮਾਂ ਮਰੀਮ ਔਰ ਸਾਡੀ ਕੋਈ ਤੇ ਧਰਮ ਗ੍ਰੰਥ ਬਾਈਬਲ ਨੂੰ ਟਾਰਗੇਟ ਕੀਤਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੇਸ਼ੂ ਮਸੀਹ ਦੇ ਖਿਲਾਫ ਬੋਲਿਆ ਔਰ ਜਦੋਂ ਅਸੀਂ ਪ੍ਰਸ਼ਾਸਨ ਨੂੰ ਉਹਦੀ ਤਲਾਹ ਦਿੱਤੀ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਿੱਤੀ ਔਰ ਪ੍ਰਸ਼ਾਸਨ ਨੇ ਆਪਣੀ ਪੂਰੀ ਖੋਜ ਪੜਤਾਲ ਕਰਕੇ ਅੱਜ ਜਿਹੜੀ ਐਫ ਆਈ ਆਰ ਨਰਜੇ ਆ 24 ਨੰਬਰ ਉਹਨਾਂ ਤੇ ਕਰਤੀ ਆ ਔਰ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਪਰਮੇਸ਼ਵਰ ਨੇ ਸਾਨੂੰ ਜਿੱਤ ਪ੍ਰਾਪਤ ਕਰਵਾਈ ਆ ਔਰ ਪ੍ਰਸ਼ਾਸਨ ਦਾ ਵੀ ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਤਿੰਦਰ ਸਿੰਘ ਉਹਨਾਂ ਦਾ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਕੰਪਲੇਂਟ ਤੇ ਐਕਸ਼ਨ ਲੈਂਦੇ ਹੋਏ ਉਹ ਜਿਹੜੇ ਦੋਸ਼ੀ ਸੀ ਉਹਨਾਂ ਤੇ ਜਿਹੜੀ 295 ਇਹਦਾ ਪਰਚਾ ਦਰਜ ਕੀਤਾ ਔਰ ਜਿਹੜੇ ਮੁਸੀਬਾਈਚਾਰੇ ਦੇ ਹਿਰਦੇ ਵਰੁੰਦਰੇ ਗਏ ਸੀ ਉਹਨਾਂ ਤੇ ਮਲਬ ਪੱਟੀ ਦਾ ਕੰਮ ਕੀਤਾ ਔਰ ਇੱਕ ਮੈਂ ਜਿੰਨੇ ਵੀ ਮਸੀਹ ਵਿਰੋਧੀ ਤਾਕਤਾਂ ਆ ਉਹਨਾਂ ਨੂੰ ਮੈਂ ਇਹ ਚੇਤਾਵਨੀ ਦੇਣਾ ਚਾਹੁੰਨਾ ਵੀ ਤੁਹਾਨੂੰ ਕਦੀ ਵੀ ਬਖਸ਼ਿਆ ਨਹੀਂ ਜਾਏਗਾ ਹੁਣ ਉਹ ਸਮਾਂ ਨਹੀਂ ਹੈਗਾ ਵੀ ਤੁਸੀਂ ਮਸੀਹ ਭਾਈ ਚਲੇ ਦੇ ਖਿਲਾਫ ਸਾਡੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਖਿਲਾਫ ਜੋ ਮਰਜੀ ਤੁਹਾਡੇ ਦਿਲ ਚ ਆਏਗਾ ਤੁਸੀਂ ਬੋਲਦੇ ਹੋਗੇ ਔਰ ਅਸੀਂ ਚੋਪਰ ਮਾਨਨਾ ਤੁਹਾਡੀ ਗੱਲ ਨੂੰ ਜਿਹੜਾ ਵਾ ਸੁਣ ਕੇ ਦੇਖਦੇ ਰਹਿਵਾਂਗੇ ਹੁਣ ਤੁਹਾਨੂੰ ਮੂੰਹ ਤੋੜ ਮਾ ਜਵਾਬ ਦਿੱਤਾ ਜਾਏਗਾ ਔਰ ਅਸੀਂ ਅੱਜ ਐਫ ਆਰ ਜਿਹੜੀ ਆ ਉਹਨਾਂ ਤੇ ਦਰਜ ਕਰਵਾਤੀ ਆ ਇਹ 24 ਨੰਬਰ ਐਫ ਆਈ ਆਰ ਹੈ ਜੋ ਅੰਬਰਸਰ ਪੁਸ ਦਿਹਾਤੀ ਵੱਲੋਂ ਹੋਈ ਆ ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਔਰ ਆਪਣੇ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਸਾਡਾ ਸਾਥ ਦਿੱਤਾ ਸਾਰਿਆਂ ਨੂੰ ਮੇਰੇ ਵੱਲੋਂ ਜੇ ਐਮ ਸੀ